ਕਹਿੰਦਾ ਅੰਦਰ ਕਹਿੰਦਾ ਉਹ ਦਰਬਾਰੇ ਖਾਸ ਹੈ ਅੰਦਰ ਗਏ ਤੇ ਉਹ ਵੇਖਿਆ ਉੱਤੇ ਸੱਲ ਖੜੀ ਸੀ ਇੱਕ ਵੱਡੀ 6 ਫੁੱਟ ਦੀ ਲਾਲ ਪੱਥਰ ਦੀ ਜਿਹਦੇ ਉੱਤੇ ਤਖਤੇ ਤਾਊਜ਼ ਰੱਖਿਆ ਜਾਂਦਾ ਸਭ ਤੋਂ ਮਹਿੰਗਾ ਦੁਨੀਆ ਦਾ ਜਿਹਨੂੰ ਮਯੂਰ ਸੰਘਾਸ਼ਣ ਕਹਿੰਦੇ ਜਿਹਨੂੰ ਨਾਦਰ ਲੈ ਗਿਆ ਸੀ ਉਸ ਵੇਲੇ ਲੁੱਟ ਗਿਆ ਕੋਹੇਨੂਰ ਦੇ ਨਾਲ ਹੀ ਲੈ ਗਿਆ ਸੀ ਉਹ ਕਹਿੰਦਾ ਵੀ ਇੱਥੇ ਕਹਿੰਦਾ ਵੀ ਇਹਦੇ ਤੇ ਬਹਿ ਕੇ ਕੀ ਕਰਦੇ ਸੀ ਕਹਿੰਦਾ ਇੱਥੇ ਬਹਿ ਕੇ ਫਰਮਾਨ ਜਾਰੀ ਕੀਤੇ ਜਾਂਦੇ ਸੀ ਹੁਣ ਇੱਕ ਸਰਦਾਰ ਨੇ ਵਿੱਚੋਂ ਪੁੱਛਿਆ ਕਹਿੰਦਾ 99 ਪਾਤਸ਼ਾਹ ਨੂੰ 33 ਤਵੀ ਦੇ ਬਿਠਾਉਣ ਦਾ ਫਰਮਾਨ ਇੱਥੇ جاری ਹੋਇਆ ਸੀ ਕਹਿੰਦੇ ਹਾਂ ਕਹਿੰਦਾ ਨੌਵੇਂ ਪਾਤਸ਼ਾਹ ਦਾ ਸਿਰ ਵੱਢਣ ਦਾ ਕਹਿੰਦਾ ਇੱਥੇ جاری ਇੱਥੇ ਬਹਿ ਕੇ ਕਹਿੰਦਾ ਅੱਛਾ ਕਹਿੰਦਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤੇ ਹਮਲਾ ਕਰਨ ਦਾ ਮੰਦਪੁਰਸ ਕਹਿੰਦੇ ਇੱਥੇ ਬਹਿ ਕੇ ਕਹਿੰਦਾ ਬੱਚਿਆਂ ਨੂੰ ਉਹਨਾਂ ਦੇਆਂ ਨੀਹਾਂ 'ਚ ਚੜਨ ਦਾ ਤੇ ਕਹਿੰਦੇ ਇੱਥੇ ਬਹਿ ਕਹਿੰਦਾ ਜੜ ਤੋਂ ਪੁੱਟ ਲੋ ਉਹਨਾਂ ਪੁੱਟ ਲਿਆ ਮਾਰ-ਮਾਰ ਸੱਬਲਾਂ ਉਹ ਸੱਲ ਪੁੱਟ ਲਈ ਜਿਹਦੇ ਉੱਤੇ ਬਹਿ ਕੇ ਹਿੰਦੁਸਤਾਨ ਦੇ ਬਾਦਸ਼ਾਹ ਰਾਜ ਕਰਦੇ ਸੀ ਸੈਲੀ ਜੜੋ ਪਟਦੀ ਉਹਨਾਂ ਪੁੱਟ ਕੇ ਹਾਥੀ ਦੇ ਮਗਰ ਬੰਨ ਲੀ 48 ਪਿੰਦਰ ਸੀ ਉਸ ਦਰਬਾਰੇ ਖਾਸ ਦੇ ਉਹ ਪੁੱਟੇ ਲਿਆ ਕੇ ਹਰਮੰਦਰ ਸਾਹਿਬ ਲਾਇ ਹੋਏ ਗਿਦੋਪਾ ਪਰਕਰਮਾਂ ਕਰਦੇ ਨਾ ਤੇ ਦੁੱਖ ਭਣੀਣੀ ਬੇੜੀ ਤੋਂ ਪਹਿਲਾਂ ਖੱਬੇ ਹੱਥ ਲਾਲ ਪੱਥਰ ਦੀਆਂ ਤੇ ਨਾਰਚਾਂ ਨੇ ਉਹਦੇ ਅੰਦਰੋਂ ਛੱਲ ਗੱਡੀ ਹੋਈ ਲਿਆ ਕੇ ਮਹਾਰਾਜ ਚਰਮਾ ਸੁੱਟ ਮਤਲਬ ਇਹ ਕੌਣ ਦੱਸੂਗਾ